ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਾਸੀਠ। ਹਰ ਨਾਮੋ ਮੰਤਰ ਦਰੜਾਇਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਭਇਆ ਸੰਜੋਗ। ਹਾਜ਼ਰਾ ਹਜੂਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜੂਰ ਬੈਠੀ ਸਾਧ ਸੰਗਤ, ਆਪ ਵੱਡਿਆਂ ਭਾਗਾਂ ਵਾਲੇ ਹੋ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਿ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਾਸਿਓ ਲੈਨ ਮਿਲਾਏ। ਤੇ ਮਹਾਵਾਕਾਂ ਅਨੁਸਾਰ ਮਹਾਂਪੁਰਸ਼ ਸੰਤ ਬਾਬਾ ਜਸਵੰਤ ਸਿੰਘ ਮਹਾਰਾਜ ਜੀ ਦੀ ਵਾਸੀ ਦੀ ਯਾਦ ਵਿੱਚ ਜੁੜ ਬੈਠੇ ਹਾਂ। ਬਾਬਾ ਅਨਹਦ ਰਾਜ ਸਿੰਘ ਜੀ ਦੇ ਰਹਿਨਮਾਈ ਹੇਠ ਇਹ ਸਮਾਗਮ ਚੱਲ ਰਹੇ ਨੇ। ਸਤਸੰਗੀ ਜਨੋ, ਇਹ ਐਸੇ ਸਮਾਗਮ ਜੋ ਮਹਾਂਪੁਰਸ਼ਾਂ ਦੀ ਯਾਦ ਵਿੱਚ ਜਪ ਤਪ ਸਮਾਗਮ ਹੁੰਦੇ ਨੇ, ਅਖੰਡ ਪਾਠਾਂ ਦੀਆਂ ਕੋਤਰੀਆਂ ਚੱਲਦੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਆਪਣੀ ਬਾਣੀ ਵਿੱਚ ਇਹ ਬਖਸ਼ਿਸ਼ਾਂ ਕਰਦੇ ਨੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਬਾਣੀ ਧੁਰੋਂ ਸੱਚ ਖੰਡ ਵਿੱਚੋਂ ਆਈ ਹੈ। ਜਿਨ੍ਹਾਂ ਨੇ ਸਤਸੰਗੀ ਜਨੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰਾ ਹਜੂਰ ਜਾਣ ਕੇ ਪੂਜਿਆ ਮੰਨਿਆ, ਉਹਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰਾ ਹਜੂਰ ਜਾਣ ਕੇ ਪੂਜਿਆ, ਪ੍ਰਤੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚੋਂ ਗੁਰੂ ਨਾਨਕ ਨੂੰ ਪ੍ਰਗਟ ਕੀਤਾ, ਭੋਗ ਲਵਾਇਆ। ਜੋ ਅੱਜ ਵੀ ਦੇਸਾਂ ਪ੍ਰਦੇਸਾਂ ਵਿੱਚ ਵਿਚਰ ਕੇ ਮਹਾਂਪੁਰਸ਼ ਸੰਤ ਬਾਬਾ ਘਾਲਾ ਸਿੰਘ ਜੀ ਉਪਦੇਸ਼ ਦਿੰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੋੜਦੇ ਨੇ। ਸਤ ਸੰਗੀ ਜਨੋ, ਇਹ ਸਮਾਗਮ ਜੋ ਮਹਾਂਪੁਰਸ਼ ਕਰਵਾਉਂਦੇ ਨੇ ਕਾਹਦੇ ਵਾਸਤੇ? ਇਹ ਸਮਾਗਮ ਸਰਬੱਤ ਦੇ ਭਲੇ ਲਈ ਕਿ ਆਪਾਂ ਨੂੰ ਸਿੱਖਿਆ ਮਿਲੇ। ਮਹਾਂਪੁਰਸ਼ ਆਉਂਦੇ ਨੇ ਜਗਤ ਸੰਸਾਰ ਵਿੱਚ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਭੁੱਲਿਆਂ ਨੂੰ ਮਾਰਗ ਪਾਉਣ ਲਈ ਹੀ ਮਹਾਂਪੁਰਸ਼ਾਂ ਦਾ ਜਨਮ ਹੁੰਦਾ ਹੈ, ਅਵਤਾਰ ਹੁੰਦਾ ਹੈ। ਸਤਿਗੁਰੂ ਆਪਣੀ ਬਾਣੀ ਵਿੱਚ ਇਹ ਵੀ ਬਖਸ਼ਿਸ਼ ਕਰਦੇ ਨੇ, ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਸਾਧੂ ਦੇ ਰੂਪ ਵਿੱਚ ਆਪ ਪਰਮੇਸ਼ਰ ਹੀ ਚੱਲ ਕੇ ਆਉਂਦਾ ਹੈ। ਆਪਾਂ ਸੁਤੇ ਕਹਿੰਦੇ ਹਾਂ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀ, ਸਤ ਹੋ ਗਏ। ਕਾਰਨ ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸੰ ਦਸਨਾ।
ਪ੍ਰਭੂ ਆਪ ਆਪਣਿਆਂ ਸੰਤਾਂ ਦੀ ਰਸਨਾ ਤੇ ਬੈਠਾ ਬੋਲਦਾ ਹੈ। ਤੁਸੀਂ ਸਮਾਗਮ ਵਿੱਚ ਜੁੜ ਬੈਠੇ ਹੋ, ਨਾਮ ਜਪਣਾ, ਕਿਉਂਕਿ ਇਹ ਯੁੱਗ ਕਲ ਯੁੱਗ ਦਾ ਚੱਲ ਰਿਹਾ ਹੈ। ਕਲ ਕੇਵਲ ਨਾਮ ਆਧਾਰ, ਨਾਮ ਦੇ ਜਪਿਆ ਹੀ ਪਿਆਰਿਓ ਸਾਧ ਸੰਗਤ ਵਿੱਚ ਜੁੜੇ ਹੋ। ਇੱਥੋਂ ਲਾਹਾ ਲੈ ਕੇ ਜਾਵੋ, ਨਾਮ ਜਪੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰਾ ਹਜ਼ੂਰ ਜਾਣ ਕੇ ਪੂਜੋ ਮੰਨੋ, ਕਿਉਂਕਿ ਯੁੱਗ ਕਲ ਯੁੱਗ ਦਾ ਹੈ। ਕਲ ਕੇਵਲ ਨਾਮ ਆਧਾਰ, ਨਾਮ ਦੇ ਜਪਿਆ ਹੀ ਆਪਣਾ ਪਾਰ ਉਤਾਰਾ ਹੈ। ਅਬ ਕੱਲੂ ਆਇਓ ਰੇ ਇਕ ਨਾਮ ਬੋ ਬੋਹ ਬੋ ਬੋਹ, ਅਨ ਰੂਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਕਿਉਂਕਿ ਰੁੱਤ ਹੈ ਹੁਣ ਨਾਮ ਦੇ ਬੀਜ ਦੀ, ਘੋਲ ਕਲ ਯੁੱਗ ਦਾ ਸਮਾਂ ਹੈ। ਕਿਉਂਕਿ ਸੰਤ ਮਹਾਤਮਾ ਜੋ ਜਗਤ ਵਿੱਚ ਆਉਂਦੇ ਨੇ, ਤੁਸੀਂ ਉਪਦੇਸ਼ ਸੁਣਦੇ ਹੋ, ਮਹਾਪੁਰਸ਼ਾਂ ਨੇ ਬੜੇ ਸੋਹਣੇ ਬਚਨ ਸੁਣਾਏ ਨੇ, ਹੋਰ ਵੀ ਮਹਾਪੁਰਸ਼ ਬੈਠੇ ਨੇ ਸਟੇਜ ਤੇ। ਦਾਸ ਤਾਂ ਤੁੱਛ ਜਿਹਾ ਫੂਕ ਕੂਕਰ ਹੈ ਬਾਬਾ ਜੀ ਦੇ ਘਰ ਦਾ, ਪਰ ਪਿਆਰਿਓ ਇਹ ਲਾਹਾ ਲੈਣਾ ਹੈ। ਅਮੋਲਕ ਜਨਮ ਆਪਾਂ ਨੂੰ ਮਿਲਿਆ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਨੇ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਪਿਆਰਿਓ ਇਹ ਮਿਲਣ ਦੀ ਵਾਰੀ ਹੈ ਜੋ ਮਨੁੱਖਾ ਜਨਮ ਹੈ। ਚੁਰਾਸੀ ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏ। ਇਹ ਪੌੜੀ ਕਿਹੜੀ ਹੈ? ਇਹ ਜੋ ਅਮੋਲਕ ਜਨਮ ਮਿਲਿਆ ਹੈ ਆਪਾਂ ਨੂੰ, ਇੱਕ ਵਾਰ ਮਿਲਿਆ ਦੁਬਾਰਾ ਨਹੀਂ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਵਾਰੈ ਵਾਰ, ਜਿਉ ਬਨ ਫਲ ਪਾਕੇ ਭੋਏ ਗਿਰਹੀ ਬਹੁਰ ਨਾ ਲਾਗੇ ਡਾਰ। ਇੱਕ ਵਾਰ ਮਿਲਿਆ ਜਿਵੇਂ ਪੱਕੇ ਹੋਏ ਫਲ ਰੁੱਖ ਨਾਲੋਂ ਡਿੱਗ ਜਾਂਦੇ ਨੇ, ਦੁਬਾਰਾ ਜੜੇ ਨਹੀਂ ਜਾਂਦੇ। ਇਹ ਅਮੋਲਕ ਜਨਮ ਹੈ, ਇਸ ਜਨਮ ਦਾ ਲਾਹਾ ਲਈਏ, ਕਿਉਂਕਿ ਇਹ ਲਾਹਾ ਗੁਰੂ ਘਰ ਵਿੱਚੋਂ ਮਿਲਦਾ ਹੈ। ਜੋ ਸੰਗਤ ਵਿੱਚ ਜੁੜੇਗਾ, ਇਹ ਸੰਗਤ ਦਾ ਵੱਡਾ ਫਲ ਤੇ ਵੱਡਾ ਮਹੱਤਵ ਹੈ। ਬਾਬਾ ਜੀ ਨੇ ਬਖਸ਼ਿਸ਼ਾਂ ਕਰਨੀ ਆ, ਇੱਕ ਘੜੀ ਸੰਗਤ ਦੀ ਸੌ ਸਾਲ ਦੇ ਤਪ ਤੋਂ ਉੱਪਰ ਹੈ। ਭਗਤ ਕਬੀਰ ਜੀ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਪਾਵਨ ਬਚਨ ਕਹੇ, ਪਿਆਰਿਆ ਇੱਕ ਘੜੀ ਸੰਗਤ ਕਰ, ਜੇ ਐਨਾ ਵੀ ਸਮਾਂ ਨਹੀਂ ਅੱਧੀ ਘੜੀ ਸੰਗਤ ਕਰ, ਅੱਧੀ ਤੋਂ ਅੱਧੀ ਕਰ, ਲਾਹਾ ਹੀ ਲਾਹਾ। ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਟੇ ਜੋ ਕੀਨੇ ਸੋ ਲਾਭ। ਉਹ ਲਾਭ ਹੀ ਲਾਭ ਹੈ, ਆਪਾਂ ਨੇ ਲਾਹਾ ਲੈਣਾ ਹੈ। ਸੰਗਤ ਵਿੱਚ ਜੁੜੇ ਖਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਹਾਜ਼ਰਾ ਹਜ਼ੂਰ ਬੈਠੇ ਨੇ।
ਸਤਿਗੁਰੂ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰੋ ਸੰਗਤ ਮਹਾਪੁਰਸ਼ਾਂ ਦੀ, ਕਿਉਂਕਿ ਸਤਿਗੁਰਾਂ ਨੇ ਆਪਣੀ ਬਾਣੀ ਵਿੱਚ ਇਹ ਬਖਸ਼ਿਸ਼ਾਂ ਕੀਤੀਆਂ। ਸੰਗਤ ਕਰੀਐ ਸਾਧ ਕੀ ਅੰਤ ਕਰੇ ਨਿਰਵਾਹ, ਅੰਤ ਵੇਲੇ ਵੀ ਨਿਰਵਾਹ ਹੁੰਦਾ। ਜੋ ਚਾਰ ਪਦਾਰਥ ਧਰਮ ਅਰਥ ਕਾਮ ਮੋਖ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਸੇਵਾ ਵਿੱਚ ਲੱਗ ਟਹਿਲ ਕਮਾ ਗੁਰੂ ਨਾਨਕ ਦੇ ਘਰ ਦੀ, ਸਾਧੂ ਸੰਤਾਂ ਦੀ, ਕਿਉਂਕਿ ਸਾਧ ਆਪ ਪਰਮੇਸ਼ਰ ਨੇ ਭੇਜੇ ਨੇ। ਸਾਧੂ ਮਹਾਤਮਾ ਆਪ ਜਪਦੇ ਨੇ, ਜਪਾਉਂਦੇ ਨੇ। ਸੰਤ ਸਾਈਂ ਦੇ ਜੱਗ ਵਿੱਚ ਆਏ, ਤਿੰਨਾ ਧੰਨ ਜਣੇਂਦੀ ਮਾਏ, ਜਿਨ੍ਹਾਂ ਭੁੱਲਿਆ ਰਾਹ ਰਵਾਨਾ ਤਿੰਨਾ ਮਾਰਗ ਪਾਏ। ਭਾਈ ਸਾਹਿਬ ਨੇ ਬਚਨ ਕਹੇ ਨੇ, ਗੋਇਆ ਜੇਕਰ ਅੱਖ ਤੇਰੀ ਵੀ ਰੱਬ ਦੇਖਣਾ ਚਾਹੇ, ਛੇਤੀ ਜਾ ਤੂੰ ਸੰਤਾਂ ਦੇ ਵੱਲੋਂ ਰੱਬ ਵਿਖਾਲਣ ਆਏ। ਕਿਉਂਕਿ ਆਪ ਰੱਬ ਨੂੰ ਇੱਕ ਰੂਪ ਹੋਏ ਨੇ ਮਹਾਂਪੁਰਸ਼, ਉਹ ਦਿਖਾਉਂਦੇ ਨੇ, ਉਹ ਮਾਰਗ ਤੋਰਦੇ ਨੇ। ਕਿਉਂਕਿ ਪਿਆਰਿਓ, ਜੋ ਸੰਤਾਂ ਦਾ ਮਾਰਗ ਉਹ ਧਰਮ ਦੀ ਪੌੜੀ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵੱਡ ਭਾਗੀ ਪਾਏ, ਕੋਈ ਵੱਡਿਆਂ ਭਾਗਾਂ ਵਾਲਾ। ਪਰ ਭਾਗ ਬਣਾਇਆ ਹੀ ਬਣਦੇ ਨੇ। ਸੰਗਤ ਵਿੱਚ ਆਏ ਖਾਂ ਇਹ ਲਾਹਾ ਲੈ ਕੇ ਜਾਈਏ, ਮਹਾਂਪੁਰਸ਼ਾਂ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨੀਏ ਹਾਜ਼ਰਾ ਹਜ਼ੂਰ ਜਾਣ ਕੇ। ਜੀ ਕੀ ਵਿਵਸਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਉਹ ਸੰਗਤ ਮਹਾਂਪੁਰਸ਼ਾਂ ਦੀ। ਦਾਸ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਣ ਗਾਵਤ ਤੇਰੀ ਉਤਰ ਸਮੈਲ।